ਜਿਹ ਪਰ ਕਰੁਣਾ ਕੀਨੀ।
ਕਵੀ ਰਾਜ ਭਾਈ ਸੰਤੋਖ ਸਿੰਘ ਜੀ ਇਤਿਹਾਸ ਦੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਬਿਆਨ ਕਰਦੇ ਹਨ। ਭਾਈ ਲਾਲੋ ਜੀ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸੁੰਦਰ ਪਲੰਘੇ ਦੇ ਉੱਪਰ ਵਿਰਾਜਮਾਨ ਕਰਕੇ ਸਤਿਗੁਰੂ ਜੀ ਸੇਵਾ ਕਰਨ ਵਾਸਤੇ ਆਪਣੇ ਘਰ ਦੇ ਵਿੱਚ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਵਾਸਤੇ ਪ੍ਰਸ਼ਾਦੇ ਦਾ ਪ੍ਰਬੰਧ ਕਰਨ ਵਾਸਤੇ ਗਿਆ ਹੈ। ਤੇ ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਪੁੱਛਣ ਲੱਗੇ ਕਿ ਸਤਿਗੁਰੂ ਜੀ, ਮੈਨੂੰ ਦੱਸਣਾ ਕਰੋ ਕਿ ਇਹ ਮਨੁੱਖ ਕੌਣ ਹੈ? ਇਸ ਆਪ ਦੀ ਸਾਰਾ ਪ੍ਰਬੰਧ ਜਿਹੜਾ ਵਾਰਤਾ ਹੈ, ਸਾਰਾ ਜਿਹੜਾ ਭੇਦ ਹੈ, ਮੈਨੂੰ ਦੱਸ ਕਰਕੇ ਕਹਿ ਕਰਕੇ ਸੁਣਾਉਣਾ ਕਰੋ।
ਬੂਝਤ ਭਾ ਮਰਦਾਨਾ ਬਹੁਰੋ ਹਮ ਸੋ ਕਹੇ ਸਭਹੀ।
ਭਾਈ ਮਰਦਾਨਾ ਜੀ ਪੁੱਛਣ ਲੱਗੇ, ਸਤਿਗੁਰੂ ਜੀ ਸਾਨੂੰ ਸਾਰਾ ਵਰਤਾਂਤ ਖੋਲ ਕਰਕੇ ਦੱਸਣਾ ਕਰੋ ਕਿ ਇਹ ਮਨੁੱਖ ਕੌਣ ਹੈ। ਆਪ ਜੀ ਇਤਨੀ ਦੂਰ ਤੋਂ ਇਹਨੂੰ ਉਪਦੇਸ਼ ਦੇਣ ਵਾਸਤੇ ਚੱਲ ਕਰਕੇ ਆਏ ਹੋ। ਆਪ ਜੀ ਕਿਤੇ ਨੇੜੇ ਤੋਂ ਵੀ ਆਪਣੀ ਯਾਤਰਾ ਸ਼ੁਰੂ ਕਰ ਸਕਦੇ ਸੀ, ਸੁਲਤਾਨਪੁਰ ਸਾਹਿਬ ਤੋਂ ਵੀ ਆਪਣਾ ਜਿਹੜਾ ਮਨੋਰਥ ਹੈ ਪੂਰਾ ਕਰਨ ਵਾਸਤੇ ਉੱਥੋਂ ਵੀ ਸ਼ੁਰੂਆਤ ਕਰ ਸਕਦੇ ਸੀ। ਆਪ ਜੀ ਕੌਣ ਹੋ? ਆਪ ਜੀ ਇਹ ਜਿਹੜਾ ਮਨੁੱਖ ਹੈ ਕੌਣ ਹੈ? ਤੇ ਆਪ ਜੀ ਜਿਸ ਨੂੰ ਨਿਹਾਲ ਕਰਨ ਵਾਸਤੇ ਆਏ ਹੋ, ਮੈਨੂੰ ਸਾਰਾ ਬਿਰਤਾਂਤ ਖੋਲ ਕਰਕੇ ਸਤਿਗੁਰੂ ਜੀ ਦੱਸਣਾ ਕਰੋ।
ਭਾਗ ਕੌਣ ਹੈ ਇਹ ਮਾਨਵ ਸੁਆਮੀ, ਜਿਹ ਪਰ ਕਰੁਣਾ ਕੀਨੀ।
ਤੇ ਕਹਿਣ ਲੱਗੇ, ਸਤਿਗੁਰੂ ਜੀ ਮੈਨੂੰ ਦੱਸਣਾ ਕਰੋ ਇਹ ਮਨੁੱਖ ਕੌਣ ਹੈ ਜਿਸ ਦੇ ਉੱਪਰ ਆਪ ਜੀਆਂ ਨੇ ਇਤਨੀ ਕਿਰਪਾ ਕੀਤੀ ਹੈ, ਬਖਸ਼ਿਸ਼ ਕਰਨਾ ਕੀਤੀ ਹੈ।
ਭਾਗ ਵੱਡੇ ਇਹ ਦੀਸਤ ਮੋਹ ਕੋ, ਬੁੱਧ ਭਗਤ ਮਹਿ ਭੀਨੀ।
ਇਸ ਮਨੁੱਖ ਦੇ ਮੈਨੂੰ ਬਹੁਤ ਵੱਡੇ ਭਾਗ ਲੱਗਦੇ ਹਨ, ਚੰਗੇ ਵੱਡੇ ਭਾਗਾਂ ਵਾਲਾ ਜਾਣਦਾ ਹੈ, ਜਿਸ ਦੀ ਮੱਤ ਬੁੱਧੀ ਭਗਤੀ ਦੇ ਵਿੱਚ ਭਿੱਜੀ ਹੋਈ ਹੈ, ਜਿਸ ਦਾ ਗੁਰੂ ਚਰਨਾਂ ਦੇ ਅੰਦਰ ਬੜਾ ਪ੍ਰੇਮ ਜੁੜਿਆ ਹੋਇਆ ਹੈ, ਜਿਸ ਦੇ ਹਿਰਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਪ੍ਰਤੀ ਬਹੁਤ ਸਾਰੀ ਭਗਤੀ ਹੈ। ਇਸ ਮਨੁੱਖ ਦੇ ਮੈਨੂੰ ਬਹੁਤ ਹੀ ਵੱਡੇ ਭਾਗ ਲੱਗਦੇ ਹਨ ਕਿ ਆਪ ਜੀ ਸੁਲਤਾਨਪੁਰ ਸਾਹਿਬ ਤੋਂ ਚੱਲ ਕਰਕੇ 17 ਦਿਨਾਂ ਦਾ ਪੈਂਡਾ ਤੈਅ ਕਰਕੇ ਇਸ ਦੇ ਉੱਪਰ ਕਿਰਪਾ ਕਰਨ ਵਾਸਤੇ ਇੱਥੇ ਚੱਲ ਕਰਕੇ ਪਹੁੰਚੇ ਹੋ।
ਭਾਗ ਵੱਡੇ ਸੁਨ ਕਰ ਬਚਨ ਉਚਾਰੇ, ਸ੍ਰੀ ਮੁਖ ਸਫਲ ਅਨੂਪਾ।
ਸਤਿਗੁਰੂ ਗਰੀਬ ਨਵਾਜ ਜੀਆਂ ਨੇ ਇਸ ਤਰ੍ਹਾਂ ਸੁਣ ਕਰਕੇ ਬਚਨ ਉਚਾਰਨ ਕੀਤੇ, ਕਹਿਣ ਲੱਗੇ, ਸ਼੍ਰੀ ਮੁਖ ਚੀਨਹੁ ਸੰਤ ਸਰੂਪਾ। ਆਪਣੇ ਸ਼੍ਰੀ ਸ਼੍ਰੋਮਣੀ ਮੁਖਾਰਬਿੰਦ ਤੋਂ ਸਤਿਗੁਰੂ ਜੀ ਬਚਨ ਕਰਦੇ ਉਚਾਰਨ ਕਰਨ ਲੱਗੇ, ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹ ਸੰਤਾਂ ਦੇ ਸਰੂਪ ਹਨ, ਜਾਣ ਲੈਣਾ ਕਰੋ ਕਿ ਇਹ ਸੰਤ ਸਰੂਪ ਹਨ, ਸ਼ਾਂਤ ਚਿੱਤ ਆਤਮਾ ਵਾਲੇ ਸਰੂਪ ਹਨ, ਇਸ ਤਰ੍ਹਾਂ ਜਾਣ ਲੈਣਾ ਕਰੋ।
ਭਗਤ ਕਰਤ ਬੀਤੇ ਕੁਛ ਜਨਮਾ, ਅਬ ਭੀ ਸਫਲ ਅਨੂਪਾ।
ਤੇ ਇਹਨਾਂ ਦੇ ਪਿਛਲੇ ਕੁਝ ਜਨਮ ਭਗਤੀ ਕਰਦਿਆਂ ਹੀ ਬਤੀਤ ਹੋ ਗਏ ਹਨ। ਅਬ ਵੀ ਸਫਲ ਅਨੂਪਾ, ਤੇ ਸਮਝ ਲਵੋ ਕਿ ਹੁਣ ਇਹਨਾਂ ਦੀ ਜਿਹੜੀ ਭਗਤੀ ਹੈ, ਉਪਮਾ ਤੋਂ ਰਹਿਤ ਜਿਹੜੀ ਅਨੁਪਮ ਇਹਨਾਂ ਦੀ ਭਗਤੀ ਹੈ, ਉਹ ਜਾਣ ਲਵੋ ਕਿ ਹੁਣ ਸਫਲੀ ਹੋ ਗਈ ਹੈ। ਹੁਣ ਇਹਨਾਂ ਦੀ ਭਗਤੀ ਦੇ ਸਫਲ ਹੋਣ ਦਾ ਸਮਾਂ ਨੇੜੇ ਆ ਗਿਆ ਹੈ।
ਨੌ ਵਿਧ ਭਗਤ ਅਹੈ ਮਰਦਾਨਾ, ਜਾ ਮਹਿ ਏਕੋ ਹੋਈ।
ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਸੰਸਾਰ ਦੇ ਵਿੱਚ ਪਰਮੇਸ਼ਰ ਦੀ 9 ਪ੍ਰਕਾਰ ਦੀ ਭਗਤੀ ਹੈ, 9 ਤਰ੍ਹਾਂ ਦੀ ਭਗਤੀ ਹੈ, ਤੇ 9 ਤਰ੍ਹਾਂ ਦੀ ਭਗਤੀ ਦੇ ਵਿੱਚੋਂ ਸੰਸਾਰ ਦੇ ਵਿੱਚ ਜੀਵ ਕੇਵਲ ਇੱਕੋ ਤਰ੍ਹਾਂ ਦੀ ਭਗਤੀ ਕਰ ਸਕਦਾ ਹੈ। ਜਾਂ ਮੈਂ ਇੱਕੋ ਹੋਈ, ਜਿਨ੍ਹਾਂ ਦੇ ਵਿੱਚੋਂ ਜੀਵ ਇੱਕ ਨੂੰ ਵੀ ਧਾਰਨ ਕਰ ਲਵੇ, ਇੱਕ ਭਗਤੀ ਨੂੰ ਵੀ ਆਪਣੇ ਹਿਰਦੇ ਦੇ ਵਿੱਚ ਵਸਾ ਲੈਣਾ ਕਰੇ, ਕਮਾਈ ਕਰ ਲੈਣਾ ਕਰੇ।
ਭਵ ਸਾਗਰ ਤਰ ਗਤ ਕੋ ਪਾਵੈ, ਨਹਿ ਲਖ ਸੰਸਾ ਕੋਈ।
ਤੇ ਨੌਵਾਂ ਦੇ ਵਿੱਚੋਂ ਕੋਈ ਇੱਕ ਵੀ ਕਮਾਈ ਕਰ ਲਵੇ, ਇੱਕ ਭਗਤੀ ਦੀ ਕਮਾਈ ਵੀ ਕਰ ਲਵੇ, ਤੇ ਮਨੁੱਖ ਸੰਸਾਰ ਸਾਗਰ ਤੋਂ ਤਰ ਕੇ ਮੁਕਤੀ ਦੀ ਪਦਵੀ ਨੂੰ ਪ੍ਰਾਪਤ ਕਰ ਲਵੇਗਾ। ਇਸ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਸ਼ੰਕਾ ਨਹੀਂ ਹੈ।
ਮਰਦਾਨਾ ਬੂਝਤ ਭਾ ਤਬਹੀ, ਸਭ ਵਿਦ ਭਗਤ ਕਹੀਜੈ।
ਭਾਈ ਮਰਦਾਨਾ ਜੀ ਪੁੱਛਣ ਲੱਗੇ, ਸਤਿਗੁਰੂ ਜੀ, ਸਭ ਵਿਧ ਭਗਤ ਕਹੀਜੈ, ਜਿਹੜੀ ਸਾਰਿਆਂ ਤਰੀਕਿਆਂ ਦੀ 9 ਤਰੀਕਿਆਂ ਦੀ ਆਪ ਜੀ ਨੇ ਭਗਤੀ ਦੱਸੀ ਹੈ, ਇਸ ਦੇ ਬਾਰੇ ਮੈਨੂੰ ਵਿਸਥਾਰ ਦੇ ਨਾਲ ਖੋਲ ਕਰਕੇ ਦੱਸਣਾ ਕਰੋ। ਸਾਰੇ ਤਰੀਕਿਆਂ ਦੀ ਭਗਤੀ ਦੇ ਬਾਰੇ ਵਿਸਥਾਰ ਦੇ ਨਾਲ ਮੈਨੂੰ ਸਮਝਾਉਣਾ ਕਰੋ।
ਜਿਹ ਕੇ ਕਰਤ ਪਰਮਗਤ ਪਾਵੈ, ਭਵ ਜਲ ਭਲੇ ਤਰੀਜੈ।
ਜਿਸ ਨੂੰ ਧਾਰਨ ਕਰਨ ਦੇ ਕਰਕੇ ਇਹ ਜੀਵ ਪਰਮ ਗਤੀ, ਪਰਮ ਮੁਕਤੀ ਨੂੰ, ਪਰਮ ਪਦਵੀ ਨੂੰ ਪ੍ਰਾਪਤ ਕਰ ਲੈਂਦਾ ਹੈ, ਜਿਸ ਦੇ ਕਰਕੇ ਇਹ ਜੀਵ ਅਕਾਲ ਪੁਰਖ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਂਦਾ ਹੈ, ਸਮਾ ਜਾਂਦਾ ਹੈ। ਭਵਜਲ ਭਲੇ ਤਰੀਜੈ, ਤੇ ਸੰਸਾਰ ਸਾਗਰ ਨੂੰ ਭਲੇ ਚੰਗੇ ਦ੍ਰਿੜ ਤਰੀਕੇ ਦੇ ਨਾਲ ਹੀ, ਚੰਗੀ ਭਲੇ ਤਰੀਕੇ ਦੇ ਨਾਲ ਹੀ ਸੰਸਾਰ ਸਾਗਰ ਤੋਂ ਪਾਰ ਉਤਰ ਜਾਂਦਾ ਹੈ।
ਸ੍ਰੀ ਮੁਖ ਭਣਤ ਭਏ ਤਿਹ ਕਾਲਾ, ਸੁਣੀਏ ਭਗਤ ਪ੍ਰਕਾਰਾ।
ਉਸ ਸਮੇਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਭਾਈ ਮਰਦਾਨੇ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਹੁਣ ਅਸੀਂ 9 ਪ੍ਰਕਾਰ ਦੀ ਭਗਤੀ ਉਚਾਰਨ ਕਰਨ ਲੱਗੇ ਹਾਂ, ਤੇ ਆਪ ਜੀ ਵਿਸ਼ਵਾਸ ਦੇ ਨਾਲ, ਦ੍ਰਿੜ ਨਿਸ਼ਚੇ ਦੇ ਨਾਲ, ਕੰਨ ਦੇ ਕਰਕੇ ਧਿਆਨ ਦੇ ਨਾਲ ਸੁਣਨਾ ਕਰੋ।
ਪ੍ਰਿਥਕ ਪ੍ਰਿਥਕ ਹਉ ਭਾਖੋ ਸਭ ਹੀ, ਜੇ ਹੈ ਭਗਤ ਅਚਾਰਾ।
ਜਿਹੜੇ ਵੀ ਭਗਤੀ ਦੇ ਆਚਰਣ ਹਨ, ਅਸੀਂ ਖੋਲ ਕਰਕੇ ਵੱਖਰੇ ਵੱਖਰੇ ਕਰਕੇ ਕੱਲੇ ਕੱਲੇ ਤੁਹਾਨੂੰ ਦੱਸਣਾ ਕਰਾਂਗੇ।
ਸਤ ਸੰਗਤ ਸਸਰਖਾ ਕਰਨੀ, ਮਿਲ ਤਿਹ ਕਾਲ ਬਤਾਵੈ।
ਜਿਹੜੀ 9 ਪ੍ਰਕਾਰ ਦੀ ਭਗਤੀ ਹੈ, ਇਹਨਾਂ ਵਿੱਚੋਂ ਸਾਰਿਆਂ ਤੋਂ ਪਹਿਲੀ ਹੈ ਜਿਹੜੀ ਕਿ ਸਤ ਸੰਗਤ ਕਰਨੀ ਹੈ, ਜਿਹੜੀ ਕਿ ਸੰਤਾਂ ਦੀ ਸੰਗਤ ਕਰਨੀ ਹੈ, ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਕਰਨੀ ਹੈ। ਸਤ ਸੰਗਤ ਕੀ ਹੈ? ਜਿੱਥੋਂ ਸਤ ਵਸਤੂ ਦੀ ਪ੍ਰਾਪਤੀ ਹੋਵੇ ਉਸ ਨੂੰ ਸਤ ਸੰਗਤ ਕਿਹਾ ਜਾਂਦਾ ਹੈ। ਵੈਸੇ ਆਮ ਤੌਰ ਤੇ ਹਰ ਪ੍ਰਕਾਰ ਦੇ ਇਕੱਠ ਨੂੰ ਸੰਗਤ ਕਹਿ ਦਿੰਦੇ ਹਨ, ਪਰੰਤੂ ਸਤਿਗੁਰੂ ਜੀ ਕਹਿੰਦੇ ਹਨ ਕਿ ਸਤ ਸੰਗਤ ਉਹ ਹੈ ਜਿੱਥੇ ਸਤ ਵਸਤੂ ਭਾਵ ਕਿ ਪਰਮਾਤਮਾ ਦੇ ਸੱਚੇ ਨਾਮ ਦੀ ਪ੍ਰਾਪਤੀ ਹੋ ਜਾਵੇ, ਉਹ ਸਤ ਸੰਗਤ ਹੈ। ਤੇ ਜਿਹੜੇ ਪਹਿਲੀ ਤੇ ਸਤ ਸੰਗਤ ਕਰਨੀ ਹੈ, ਦੂਸਰਾ ਸਤ ਸੰਗਤ ਕਰਨ ਵਾਲਿਆਂ ਦੀ ਜਿਹੜੀ ਸੇਵਾ ਕਰਨੀ ਹੈ, ਸਤਸੰਗੀ ਪੁਰਸ਼ਾਂ ਦੀ ਸੇਵਾ ਕਰਨੀ ਹੈ, ਗੁਰਮੁਖਾਂ ਦੀ ਸੇਵਾ ਕਰਨੀ ਹੈ, ਗੁਰਮੁਖਾਂ ਦੇ ਨਾਲ ਮਿਲ ਕਰਕੇ ਜਿਹੜਾ ਸਮਾਂ ਬਤੀਤ ਕਰਨਾ ਹੈ।
ਹਰ ਗੁਰ ਕੋ ਇਤਿਹਾਸ ਸੁਨੀਜੈ, ਮਨ ਏਕਾਗਰ ਲਾਵੈ।
ਦੂਸਰੇ ਪ੍ਰਕਾਰ ਦੀ ਭਗਤੀ ਹੈ ਜਿਹੜੀ ਆਪਣੇ ਇਸ਼ਟ ਦੇ ਹਰੀ ਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਇਤਿਹਾਸ katha ਨੂੰ ਸੁਣਨਾ ਹੈ। ਇਕਾਗਰ ਮਨ ਹੋ ਕਰਕੇ, ਇੱਕ ਮਨ ਹੋ ਕਰਕੇ, ਇੱਕ ਚਿੱਤ ਹੋ ਕਰਕੇ ਧਿਆਨ ਦੇ ਨਾਲ ਆਪਣੇ ਇਸ਼ਟ ਦੀ katha ਨੂੰ ਸਰਵਣ ਕਰਨਾ, ਇਸ਼ਟ ਦੇ ਨਾਮ ਨੂੰ ਸਰਵਣ ਕਰਨਾ, ਆਪਣੇ ਇਸ਼ਟ ਦੇ ਇਤਿਹਾਸ ਨੂੰ ਸਰਵਣ ਕਰਨਾ, ਇਹ ਦੂਸਰੇ ਪ੍ਰਕਾਰ ਦੀ ਭਗਤੀ ਹੈ।
ਪਦ ਅਰਬਿੰਦ ਮਿਲੰਦ ਕਰੈ ਮਨ, ਗੁਰ ਮੂਰਤ ਔਰ ਧਿਆਨਾ।
ਤੀਸਰੇ ਪ੍ਰਕਾਰ ਦੀ ਭਗਤੀ ਹੈ ਜਿਹੜਾ ਆਪਣੇ ਮਨ ਨੂੰ ਭੌਰਾ ਬਣਾ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਗੁਰੂ ਦੇ ਚਰਨ ਕਮਲਾਂ ਦੇ ਪਾਸ ਭੇਟ ਕਰ ਦੇਣਾ ਹੈ ਤੇ ਗੁਰੂ ਦੇ ਮੂਰਤ ਨੂੰ, ਗੁਰੂ ਦੇ ਸਰੂਪ ਨੂੰ ਸਦਾ ਹੀ ਆਪਣੇ ਹਿਰਦੇ ਦੇ ਵਿੱਚ ਧਾਰ ਕਰਕੇ ਰੱਖਣਾ, ਵਸਾ ਕਰਕੇ ਰੱਖਣਾ ਹੈ। ਇਹ ਤੀਸਰੇ ਪ੍ਰਕਾਰ ਦੀ ਭਗਤੀ ਹੈ।
ਪ੍ਰੇਮ ਸਹਿਤ ਗੁਣ ਗਾਵਹਿ ਮੁਖ ਸੋ, ਮੁਲ ਕਾਵਲ ਤਨ ਆਨਾ।
ਤੇ ਇਸ ਤੋਂ ਇਲਾਵਾ ਚੌਥੇ ਪ੍ਰਕਾਰ ਦੀ ਭਗਤੀ ਹੈ ਜਿਹੜਾ ਪ੍ਰੇਮ ਦੇ ਸਹਿਤ ਆਪਣੇ ਪਰਮੇਸ਼ਰ ਦੇ ਇਸ਼ਟ ਦੇ ਗੁਣਾਂ ਨੂੰ ਗਾਇਨ ਕਰਨਾ ਹੈ, ਜਿਹੜੀ ਪ੍ਰੇਮਾ ਭਗਤੀ ਹੈ।
ਤੇ ਨਾਲ ਹੀ ਭੁਲ ਕਾਬਲ ਤਨ ਆਨਾ, ਆਪਣੇ ਸਰੀਰ ਤੇ ਹਿਰਦੇ ਦੀ ਖੁਸ਼ੀ ਨੂੰ ਹਿਰਦੇ ਦੇ ਵਿੱਚ ਨਾਮ ਜਪਦਿਆਂ ਹੋਇਆਂ ਜਿਹੜੇ ਹਿਰਦੇ ਦੇ ਵਿੱਚ ਪ੍ਰੇਮ ਕਰਕੇ ਖੁਸ਼ੀ ਹੈ ਉਸ ਨੂੰ ਸਰੀਰ ਤੇ ਪ੍ਰਗਟ ਕਰਨਾ, ਭਾਵ ਕਿ ਜਿਵੇਂ ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖਾਂ ਦੇ ਰੋਮ ਰੋਮ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਨੂੰ ਧਿਆਉਂਦੇ ਹਨ। ਜਿਸ ਪ੍ਰਕਾਰ ਰੋਮ ਰੋਮ ਦੇ ਵਿੱਚੋਂ ਵਾਹਿਗੁਰੂ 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 ਨਾਮ ਦਾ ਜਾਪ ਹੁੰਦਾ ਹੈ, ਜਿਹੜੇ ਸਰੀਰ ਦੇ ਰੋਮ ਖੜੇ ਹੋ ਜਾਣੇ ਪ੍ਰੇਮ ਦੇ ਕਰਕੇ, ਰੋਮਾਵਲੀ ਖੜੀ ਹੋ ਜਾਣੀ, ਬਾਣੀ ਗਦਗਦ ਹੋ ਜਾਣੀ, ਗਲਾ ਭਰ ਆਉਣਾ, ਗਲੇ ਦੇ ਵਿੱਚੋਂ ਆਵਾਜ਼ ਨਹੀਂ ਨਿਕਲਣੀ, ਇਤਨੇ ਪ੍ਰੇਮ ਦੇ ਸਹਿਤ ਹੋ ਕਰਕੇ ਆਪਣੇ ਅਕਾਲ ਪੁਰਖ ਦੇ ਇਸ਼ਟ ਦੇ ਪ੍ਰੇਮ ਦੇ ਸਹਿਤ ਗੁਣਾਂ ਨੂੰ ਗਾਇਨ ਕਰਨਾ, ਇਹ ਚੌਥੇ ਪ੍ਰਕਾਰ ਦੀ ਭਗਤੀ ਹੈ।
ਦਮ ਸਮ ਭਾ ਬਿਰਕਤ ਕਰ ਮਨ ਤੇ, ਸੁਰ ਗਾਇਤ ਤਜ ਚਾਹਾ।
ਇਸ ਤੋਂ ਇਲਾਵਾ ਫਿਰ ਪੰਜਵੇਂ ਪ੍ਰਕਾਰ ਦੀ ਭਗਤੀ ਹੈ ਜਿਹੜਾ ਦਮ। ਦਮ ਹੁੰਦਾ ਇੰਦਰੀਆਂ ਦਾ ਦਮਨ ਕਰਨਾ, ਭਾਵ ਕਿ ਇੰਦਰੀਆਂ ਨੂੰ ਆਪਣੇ ਵੱਸ ਦੇ ਵਿੱਚ ਰੱਖਣਾ, ਕੰਟਰੋਲ ਦੇ ਵਿੱਚ ਰੱਖਣਾ ਹੈ। ਇੰਦਰੀਆਂ ਕਿਹੜੀਆਂ ਹਨ? ਪੰਜ ਕਰਮ ਇੰਦਰੀ ਹਨ, ਪੰਜ ਗਿਆਨ ਇੰਦਰੀ ਹਨ, ਜਿਸ ਨੂੰ ਸਤਿਗੁਰੂ ਗਰੀਬ ਨਵਾਜ ਕਿਰਪਾ ਕਰਦੇ ਹਨ ਕਿ ਜਿਹੜੇ ਗੁਰਸਿੱਖ ਹਨ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਇੱਕ ਤਾਂ ਇਹ ਇੰਦਰੀ ਹਨ ਕਿ ਆਪਣੇ ਕੰਨਾਂ ਦੇ ਨਾਲ ਅਕਾਲ ਪੁਰਖ ਦੇ ਗੁਣਾਂ ਨੂੰ, ਨਾਮ ਨੂੰ ਸਰਵਣ ਕਰਨਾ ਹੈ। ਕੰਨਾਂ ਦੇ ਨਾਲ ਕੋਈ ਮਾੜੀ ਵਸਤੂ, ਭੜਕੀਲੇ ਪ੍ਰਚਾਰ, ਭੜਕੀਲੇ ਗੀਤ ਨਹੀਂ ਸੁਣਨੇ ਹਨ। ਦੂਸਰਾ, ਨੇਤਰਾਂ ਦੇ ਨਾਲ ਗੁਰੂ ਦੇ ਦਰਸ਼ਨ ਕਰਨੇ ਹਨ, ਮਾੜੀ ਵਸਤੂ ਨਹੀਂ ਦੇਖਣੀ ਹੈ। ਤੀਸਰਾ, ਆਪਣੀ ਜਿਹਵਾ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਗੁਣ ਉਚਾਰਨ ਕਰਨੇ ਹਨ, ਜਿਹਵਾ ਤੋਂ ਮਾੜੇ ਬੋਲ ਨਹੀਂ ਬੋਲਣੇ ਹਨ। ਤੇ ਵਿਸ਼ੇਸ਼ ਤੌਰ ਤੇ ਸਤਿਗੁਰੂ ਗਰੀਬ ਨਵਾਜ ਨੇ ਇੱਕ ਨੇਤਰਾਂ ਨੂੰ ਤੇ ਇੱਕ ਸਰਵਣ, ਇਹਨਾਂ ਦੋਵਾਂ ਨੂੰ ਵਿਸ਼ੇਸ਼ ਤੌਰ ਤੇ ਸਤਿਗੁਰੂ ਗਰੀਬ ਨਵਾਜ ਨੇ ਹਦਾਇਤ ਕੀਤੀ ਹੈ ਕਿ ਇਹ ਜਿਹੜੇ ਹਨ, ਨੇਤਰਾਂ ਦੇ ਨਾਲ ਕਿਸੇ ਦੀ ਪਰਾਈ ਇਸਤਰੀ ਵੱਲ ਨਾ ਦੇਖਣਾ ਕਰੇ, ਕਿਸੇ ਵੀ ਮਾੜੀ ਵਸਤੂ ਦੇ ਵੱਲ ਵਿਕਾਰ ਵਾਲੀ ਨਿਗਾਹ ਦੇ ਨਾਲ ਨਾ ਦੇਖਣਾ ਕਰੇ। ਆਨੰਦ ਸਾਹਿਬ ਦੇ ਅੰਦਰ ਪੜ੍ਹਦੇ ਹਾਂ ਨਾ, ਸਤਿਗੁਰੂ ਗਰੀਬ ਨਵਾਜ ਕਿਰਪਾ ਕਰਦੇ ਹਨ, ਇਹ ਨੇਤਰ ਹੋ ਮੇਰੇ ਹੋ, ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ, ਹਰ ਬਿਨ ਅਵਰ ਨ ਦੇਖੋ ਕੋਈ। ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਤੁਹਾਡੇ ਅੰਦਰ ਜੋਤ ਧਰੀ ਹੈ ਤੇ ਪਰਮੇਸ਼ਰ ਤੋਂ ਬਿਨਾਂ ਕਿਸੇ ਹੋਰ ਨੂੰ ਨਾ ਦੇਖੋ।
ਇਹ ਸ਼ਰਵਣਾ ਮੇਰਿਓ ਸਾਚੈ ਸੁਣਨੈ ਨੂੰ ਪਠਾਏ। ਸੰਸਾਰ ਦੇ ਵਿੱਚ ਤੈਨੂੰ ਸੱਚ ਸੁਣਨ ਦੇ ਵਾਸਤੇ ਸੰਸਾਰ ਦੇ ਵਿੱਚ ਪਰਮੇਸ਼ਰ ਨੇ ਭੇਜਿਆ ਹੈ। ਇਸ ਕਰਕੇ ਇਹਨਾਂ ਸ਼ਰਵਣਾਂ ਦੇ ਨਾਲ, ਇਹਨਾਂ ਕੰਨਾਂ ਦੇ ਨਾਲ ਭੜਕੀਲੇ ਗੀਤ, ਮਾੜੇ ਗੀਤਾਂ ਨੂੰ ਸਰਵਣ ਨਾ ਕਰਨਾ ਕਰ। ਸੁਖਮਨੀ ਸਾਹਿਬ ਦੇ ਅੰਦਰ ਵੀ ਜ਼ਿਕਰ ਕਰਦੇ ਹਨ, ਮਿਥਿਆ ਨਾਹੀ ਰਸਨਾ ਪਰਸ, ਕਿ ਮਿਥਿਆ ਜਿਹੜਾ ਝੂਠ ਹੈ ਰਸਨਾ ਦੇ ਨਾਲ ਨਾ ਬੋਲੇ। ਪਰ ਤ੍ਰਿ ਰੂਪ ਨਾ ਪੇਖੈ ਨੇਤਰ, ਆਪਣੇ ਨੇਤਰਾਂ ਦੇ ਨਾਲ ਪਰਾਈ ਦੀ ਇਸਤਰੀ ਵੱਲ, ਪਰਾਈ ਦੀ ਧਨ ਵੱਲ ਨਾ ਤੱਕਣਾ ਕਰੇ। ਇਸੇ ਪ੍ਰਕਾਰ ਕੰਨਾਂ ਦੇ ਪਰਥਾਈ ਸਤਿਗੁਰੂ ਜੀ ਕਿਰਪਾ ਕਰਦੇ ਹਨ। ਸੋ ਸਤਿਗੁਰੂ ਗਰੀਬ ਨਵਾਜ ਕਿਰਪਾ ਕਰਦੇ ਨੇ, ਭਾਈ ਜਿਹੜਾ ਦਮਨ ਕਰਨਾ ਹੈ, ਇੰਦਰੀਆਂ ਨੂੰ ਵਸ਼ ਦੇ ਵਿੱਚ ਰੱਖਣਾ ਹੈ, ਕੰਟਰੋਲ ਦੇ ਵਿੱਚ ਰੱਖਣਾ ਹੈ। ਫਿਰ ਸਮ ਆਦਿਕ ਸਤ ਸੰਤੋਖ, ਦਇਆ, ਸੰਜਮ ਆਦਿਕ ਸ਼ੁਭ ਗੁਣਾਂ ਨੂੰ ਧਾਰਨ ਕਰਨਾ ਹੈ। ਸਮ ਦਮ ਆਦਿਕ ਨੂੰ ਧਾਰਨ ਕਰਕੇ ਫਿਰ ਜਿਹੜਾ ਵਿਰਕਤ ਕਰਮਨ ਤੇ ਕਰਮਾਂ ਤੋਂ ਵਿਰਕਤ ਹੋ ਜਾਵੇ, ਸੰਸਾਰ ਤੋਂ ਵਿਰਕਤ ਹੋ ਜਾਵੇ, ਵੈਰਾਗ ਹੋ ਜਾਵੇ, ਵੈਰਾਗੀ ਹੋ ਜਾਵੇ, ਸੁਰਗਾਦਿਕ ਤਜ ਚਾਹਾ, ਸਵਰਗ ਆਦਿਕ ਸੁੱਖਾਂ ਦੀ ਇੱਛਾ ਨੂੰ ਛੱਡ ਦੇਣਾ ਕਰੇ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਹੀ ਪ੍ਰੇਮ ਕਰਨਾ ਕਰੇ। ਇਹ ਵੀ ਇੱਕ ਪ੍ਰਕਾਰ ਦੀ ਭਗਤੀ ਹੈ।
ਪਰ ਕੇ ਦੋਖ ਨਾ ਚੀਨਸ ਮਨ ਮੈਂ, ਹਾਨ ਲਾਭ ਸਮ ਤਾਹ।
ਤੇ ਪਰਾਏ ਦੇ ਦੁੱਖਾਂ ਨੂੰ ਆਪਣੇ ਮਨ ਦੇ ਵਿੱਚ ਨਾ ਜਾਣਨਾ ਕਰੇ ਕਿ ਫਲਾਣੇ ਦੇ ਵਿੱਚ ਤੇ ਆਹ ਦੁੱਖ ਹੈ, ਫਲਾਣੇ ਦੇ ਵਿੱਚ ਤੇ ਇਸ ਤਰ੍ਹਾਂ ਦਾ ਔਗਣ ਹੈ। ਫਲਾਣੇ ਦੇ ਦੁੱਖਾਂ ਨੂੰ ਚਿਤਵਨਾ ਨਾ ਕਰੇ, ਫਲਾਣੇ ਦੇ ਗੁਣਾਂ ਨੂੰ ਦੇਖਣਾ ਕਰੇ, ਦੂਸਰਿਆਂ ਦੇ ਗੁਣਾਂ ਨੂੰ ਦੇਖਣਾ ਕਰੇ। ਮਨ ਮੈਂ ਹਾਨ ਲਾਭ ਸਮ ਤਾਹਾ, ਆਪਣੇ ਹਿਰਦੇ ਦੇ ਵਿੱਚ ਕਿੰਨਾ ਨਫਾ ਹੋਇਆ, ਕਿੰਨਾ ਨੁਕਸਾਨ ਹੋਇਆ, ਇਸ ਨੂੰ ਇੱਕ ਬਰਾਬਰ ਜਾਣਨਾ ਕਰੇ, ਇੱਕ ਸਮਾਨ ਜਾਣਨਾ ਕਰੇ ਕਿ ਸਾਰਾ ਕੁਝ ਅਕਾਲ ਪੁਰਖ ਪਰਮੇਸ਼ਰ ਦੇ ਵੱਸ ਵਿੱਚ ਹੈ, ਸਾਰਾ ਕੁਝ ਪਰਮੇਸ਼ਰ ਦੀ ਪ੍ਰਾਲਬਧ ਅਨੁਸਾਰ ਹੈ ਜੋ ਵੀ ਸੰਸਾਰ ਤੇ ਜੀਵ ਭੋਗਦੇ ਹਨ, ਤੇ ਜਿਹੜਾ ਵੀ ਲਾਭ ਤੇ ਨੁਕਸਾਨ ਹੋਣਾ ਹੈ ਇਹ ਵੀ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਹੈ, ਇਸ ਤਰ੍ਹਾਂ ਜਾਣਨਾ ਕਰੇ।
ਛਲ ਬਹੀਨ ਸਭ ਹੀ ਤੇ ਹੋਵਨ, ਹਰਖ ਸ਼ੋਕ ਨਹਿ ਆਵੈ।
ਤੇ ਫਿਰ ਇਸ ਤੋਂ ਇਲਾਵਾ ਛਲ ਵਿਹੀਨ ਸਭ ਹੀ ਤੇ ਹੋਵਨ, ਹਿਰਦੇ ਦੇ ਵਿੱਚੋਂ ਛਲ ਛੱਡ ਦੇਵੇ, ਧੋਖਾ ਛੱਡ ਦੇਵੇ, ਕਿਸੇ ਦੇ ਨਾਲ ਕਿਸੇ ਪ੍ਰਕਾਰ ਦਾ ਧੋਖਾ ਨਾ ਕਰੇ, ਛਲ ਨਾ ਕਰੇ। ਆਪਣੇ ਹਿਰਦੇ ਦੇ ਵਿੱਚ ਹਰਖ ਸ਼ੋਕ ਨਹੀਂ ਆਵੇ, ਕਿਸੇ ਪ੍ਰਕਾਰ ਦੀ ਖੁਸ਼ੀ ਗਮੀ ਹਿਰਦੇ ਵਿੱਚ ਨਾ ਲਿਆਉਣਾ ਕਰੇ। ਖੁਸ਼ੀ ਤੇ ਗਮੀ ਦੇ ਵਿੱਚ ਵੀ ਇੱਕ ਰਸ ਰਹਿਣਾ ਕਰੇ। ਇਹ ਨਹੀਂ ਕਿ ਖੁਸ਼ੀ ਆਈ ਤੇ ਫਿਰ ਬੜਾ ਪ੍ਰਸੰਨ ਹੋ ਗਿਆ, ਨੱਚਣ ਟੱਪਣ ਲੱਗ ਪਿਆ, ਤੇ ਮਾੜਾ ਜਿਹਾ ਨੁਕਸਾਨ ਹੋਇਆ ਤੇ ਫਿਰ ਸਿਰ ਫੜ ਕੇ ਬਹਿ ਗਿਆ ਤੇ ਪਰਮੇਸ਼ਰ ਨੂੰ ਦੋਸ਼ ਦੇਣ ਲੱਗ ਪਿਆ। ਜਿਵੇਂ ਸਤਿਗੁਰੂ ਗਰੀਬ ਨਵਾਜ ਪਾਵਨ ਬਚਨ ਉਚਾਰਨ ਕਰਦੇ ਹਨ, ਜੀਵ ਦਾ ਸੁਭਾਅ ਕੀ ਹੈ ਕਿ ਜਦੋਂ ਇਸ ਨੂੰ ਕੁਝ ਪ੍ਰਾਪਤ ਹੁੰਦਾ ਹੈ, ਜਬ ਕੁਛ ਪਾਵੈ ਤਬ ਗਰਬ ਕਰਤ ਹੈ। ਜਦੋਂ ਤੇ ਕੁਝ ਮਿਲ ਜਾਵੇ ਉਦੋਂ ਤੇ ਹੰਕਾਰ ਕਰਦਾ ਹੈ, ਉਦੋਂ ਕਹੇਗਾ ਕਿ ਮੇਰੀ ਮਿਹਨਤ ਸੀ, ਮੈਂ ਮਿਹਨਤ ਕਰਕੇ ਫਲਾਣੀ ਵਸਤੂ ਨੂੰ, ਫਲਾਣੀ ਪਦਵੀ ਨੂੰ ਪ੍ਰਾਪਤ ਕਰ ਲਿਆ ਹੈ, ਮੈਂ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਹਾਂ, ਫਲਾਣੇ ਮਿਹਨਤ ਕਰਕੇ ਮੇਰੇ ਇੰਨੇ ਸੁੱਖ ਦੇ, ਮੇਰੇ ਇੰਨੀ ਸਟਰਗਲ ਦੇ ਕਰਕੇ, ਸੰਘਰਸ਼ ਦੇ ਕਰਕੇ ਮੈਨੂੰ ਅੱਜ ਇਹ ਪ੍ਰਾਪਤ ਹੋਇਆ ਹੈ। ਤੇ ਜਦੋਂ ਕੁਝ ਇਸ ਦੇ ਪਾਸੋਂ ਗਵਾਚ ਜਾਵੇ, ਕੋਈ ਨੁਕਸਾਨ ਹੋ ਜਾਵੇ, ਤੇ ਫਿਰ ਮਾਇਆ ਗਈ ਤਬ ਰੋਵਨ ਲਗਤ ਹੈ, ਉਦੋਂ ਪਰਮੇਸ਼ਰ ਨੂੰ ਦੋਸ਼ ਦੇਣ ਲੱਗ ਪਵੇਗਾ ਕਿ ਪਰਮੇਸ਼ਰ ਨੇ ਸਾਡੇ ਨਾਲ ਬੜਾ ਮਾੜਾ ਕੀਤਾ ਹੈ, ਬੜਾ ਬੁਰਾ ਕੀਤਾ ਹੈ। ਇਸ ਤਰ੍ਹਾਂ ਫਿਰ ਸਿਰ ਫੜ ਕਰਕੇ ਬੈਠ ਜਾਵੇਗਾ। ਜੇ ਚੰਗਾ ਹੋਵੇ ਤੇ ਹੰਕਾਰ ਕਰੇਗਾ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਆਪਣੇ ਹਿਰਦੇ ਦੇ ਵਿੱਚ ਹਰਖ ਖੁਸ਼ੀ ਤੇ ਗਮੀ ਤੋਂ ਵੱਖਰਾ ਹੋਵੇ, ਖੁਸ਼ੀ ਤੇ ਗਮੀ ਨੂੰ ਇੱਕ ਸਮਾਨ ਜਾਣਨਾ ਕਰੇ, ਇਹ ਵੀ ਇੱਕ ਪ੍ਰਕਾਰ ਦੀ ਭਗਤੀ ਹੈ।
ਦ੍ਰਿੜ ਨਿਸਚਾ ਕਰਤਾਰ ਵਿਖੈ ਆਤ, ਡੋਲ ਨ ਕਬਹੂ ਜਾਵੈ।
ਫਿਰ ਜਿਹੜਾ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਸਰੂਪ ਦੇ ਵਿੱਚ ਦ੍ਰਿੜ ਨਿਸ਼ਚਾ ਰੱਖਣਾ ਹੈ, ਦ੍ਰਿੜ ਵਿਸ਼ਵਾਸ ਰੱਖਣਾ ਹੈ, ਅਟਲ ਭਰੋਸਾ ਰੱਖਣਾ ਹੈ, ਤੇ ਕਦੇ ਵੀ ਡੋਲੇ ਨਾ, ਕਦੇ ਵੀ ਆਪਣੇ ਸਰੂਪ ਤੋਂ, ਪਰਮੇਸ਼ਰ ਤੋਂ ਦੁੱਖਾਂ ਦੇ ਵਿੱਚ, ਸੁੱਖਾਂ ਦੇ ਵਿੱਚ ਡੋਲਣਾ ਨਾ ਕਰੇ, ਸਦਾ ਹੀ ਸਬਰ ਸੰਤੋਖ ਦੇ ਸਹਿਤ ਰਹਿਣਾ ਕਰੇ ਤੇ ਪਰਮੇਸ਼ਰ ਦੀ ਰਜ਼ਾ ਨੂੰ ਇਸ ਤਰ੍ਹਾਂ ਮੰਨੇ ਕਿ ਤੇਰਾ ਭਾਣਾ ਮੀਠਾ ਲਾਗੈ, ਇਹ ਅਕਾਲ ਪੁਰਖ ਤੇਰਾ ਕੀਤਾ ਹੋਇਆ, ਤੇਰਾ ਭਾਣਾ ਸਾਨੂੰ ਚੰਗਾ ਲੱਗਦਾ। ਗੁਰੂ ਦੀ ਰਜ਼ਾ ਦੇ ਵਿੱਚ ਰਹੇ, ਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਕਰੇ, ਕਦੇ ਵੀ ਡੋਲਣਾ ਨਾ ਕਰੇ, ਇਹ ਵੀ ਇੱਕ ਪ੍ਰਕਾਰ ਦੀ ਭਗਤੀ ਹੈ।
ਹਰ ਸਰੂਪ ਸਭ ਹੂੰ ਕੋ ਜਾਣੈ, ਰਵਿਓ ਸਭ ਕੈ ਮਾਹੀ।
ਤੇ ਇਸ ਤੋਂ ਅਖੀਰ ਤੇ ਜਿਹੜੀ ਨੌਵੇਂ ਪ੍ਰਕਾਰ ਦੀ ਭਗਤੀ ਹੈ, ਉਹ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਸਾਰਿਆਂ ਦੇ ਵਿੱਚ ਦੇਖਣਾ ਹੈ ਕਿ ਅਕਾਲ ਪੁਰਖ ਪਰਮੇਸ਼ਰ ਸਾਰਿਆਂ ਦੇ ਵਿੱਚ ਰਮਿਆ ਹੋਇਆ। ਇਹ ਨਹੀਂ ਕਿ ਰਾਜਾ ਹੈ, ਫਕੀਰ ਹੈ, ਕੋਈ ਰੰਕ ਹੈ, ਇਹ ਮਾੜਾ ਜੀਵ ਹੈ, ਇਸ ਦੇ ਵਰਗਾ ਨਹੀਂ। ਜਿਹੜਾ ਅਕਾਲ ਪੁਰਖ ਵਾਹਿਗੁਰੂ ਨੂੰ ਸਾਰਿਆਂ ਦੇ ਵਿੱਚ ਇੱਕ ਸਮਾਨ ਜਾਣਨਾ ਹੈ, ਇਹ ਨੌਵੇਂ ਪ੍ਰਕਾਰ ਦੀ ਭਗਤੀ ਹੈ। ਜਿਵੇਂ ਭਗਤ ਨਾਮਦੇਵ ਜੀ ਦਾ ਜ਼ਿਕਰ ਆਉਂਦਾ ਹੈ ਕਿ ਭਗਤ ਨਾਮਦੇਵ ਜੀ ਨੇ ਦਿਓ ਦੇ ਵਿੱਚੋਂ ਵੀ ਪਰਮੇਸ਼ਰ ਦੇ ਦਰਸ਼ਨ ਕੀਤੇ ਹਨ, ਫਿਰ ਕੁੱਤੇ ਦੇ ਵਿੱਚੋਂ ਵੀ ਭਗਤ ਨਾਮਦੇਵ ਜੀ ਨੇ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਕੀਤੇ ਹਨ। ਕੁੱਤੇ ਨੂੰ ਕਹਿੰਦੇ ਰੋਟੀ ਖਾ ਰਿਹਾ ਸੀ, ਸੁੱਕੀ ਰੋਟੀ ਖਾਂਦਾ ਸੀ, ਤੇ ਭਗਤ ਨਾਮਦੇਵ ਜੀ ਦੇਖ ਕਰਕੇ ਚੋਪੜੀ ਰੋਟੀ ਲੈ ਕਰਕੇ ਆਏ। ਜਦੋਂ ਭਗਤ ਨਾਮਦੇਵ ਜੀ ਕੁੱਤੇ ਦੇ ਕੋਲ ਪਹੁੰਚੇ ਤੇ ਕੁੱਤਾ ਭੱਜ ਪਿਆ। ਜਦੋਂ ਭੱਜ ਪਿਆ ਤੇ ਭਗਤ ਨਾਮਦੇਵ ਜੀ ਮਗਰ ਮਗਰ ਚੱਲ ਪਏ ਤੇ ਕਈ ਕੋਹ ਤੱਕ ਉਸਦੇ ਮਗਰ ਜਾਂਦੇ ਰਹੇ ਤੇ ਕਹਿਣ ਲੱਗੇ ਆਪਣੇ ਮੁਖ ਤੋਂ ਇੱਕੋ ਆਵਾਜ਼, ਇੱਕੋ ਰੱਟ, ਕਿ ਪਰਮੇਸ਼ਰ ਜੀ ਸੁੱਕੀਆਂ ਰੋਟੀਆਂ ਨਾ ਖਾਓ, ਮੈਂ ਚੋਪੜ ਕੇ ਦਿੰਦਾ, ਮੇਰੀਆਂ ਚੋਪੜੀਆਂ ਰੋਟੀਆਂ ਖਾਓ। ਤੇ ਕਹਿੰਦੇ ਨੇ ਭਗਤ ਨਾਮਦੇਵ ਜੀ ਨੂੰ 72 ਵਾਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨ ਹੋਏ। ਭਾਈ ਨੰਦ ਲਾਲ ਜੀ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਦਰਸ਼ਨਾਂ ਤੋਂ, ਸਤਿਗੁਰੂ ਗਰੀਬ ਨਵਾਜ ਜੀਆਂ ਦੇ ਸੱਚਖੰਡ ਗਮਨ ਕਰਨ ਤੋਂ ਕਈ ਸਾਲ ਬਾਅਦ ਤੱਕ ਭਾਈ ਨੰਦ ਲਾਲ ਜੀ ਨੂੰ ਸਤਿਗੁਰੂ ਜੀ ਦਰਸ਼ਨ ਹੁੰਦੇ ਰਹੇ ਹਨ। ਭਾਈ ਕਨ੍ਹਈਆ ਜੀ ਜਿਹੜੇ ਕਿ ਸਾਰਿਆਂ ਨੂੰ, ਭਾਵੇਂ ਕੋਈ ਮੁਗਲ ਹੋਵੇ ਭਾਵੇਂ ਕੋਈ ਸਿੱਖ ਹੋਵੇ, ਜਿਹੜਾ ਵੀ ਜੰਗ ਦੇ ਵਿੱਚ ਘਾਇਲ ਹੁੰਦਾ, ਜ਼ਖਮੀ ਹੁੰਦਾ, ਉਸ ਨੂੰ ਜਲ ਛਕਾਉਣ ਦੀ ਸੇਵਾ ਕਰਦੇ ਸਨ। ਤੇ ਸਿੰਘਾਂ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਸ਼ਿਕਾਇਤ ਕਰਤੀ, ਕਹਿੰਦੇ ਭਾਈ ਕਨ੍ਹਈਆ ਜੀ ਵੈਰੀਆਂ ਨੂੰ, ਦੁਸ਼ਮਣਾਂ ਨੂੰ ਜਲ ਛਕਾਉਂਦੇ ਹਨ। ਤੇ ਮਹਾਰਾਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਕਨ੍ਹਈਆ ਜੀ ਨੂੰ ਬੁਲਾਇਆ। ਬੁਲਾ ਕਰਕੇ ਕਹਿਣ ਲੱਗੇ, ਭਾਈ ਕਨ੍ਹਈਆ ਜੀ ਤੁਹਾਡੀ ਸ਼ਿਕਾਇਤ ਆਈ ਹੈ। ਭਾਈ ਕਨ੍ਹਈਆ ਜੀ ਕਹਿਣ ਲੱਗੇ, ਸਤ ਬਚਨ ਹਜ਼ੂਰ ਦੱਸੋ ਕੀ ਹੁਕਮ ਹੈ? ਕਹਿਣ ਲੱਗੇ, ਭਾਈ ਕਨ੍ਹਈਆ ਜੀ ਤੁਸੀਂ ਦੁਸ਼ਮਣਾਂ ਨੂੰ, ਮੁਗਲਾਂ ਨੂੰ ਜਲ ਛਕਾਉਂਦੇ ਹੋ। ਤੇ ਭਾਈ ਕਨ੍ਹਈਆ ਜੀ ਦੇ ਬਚਨ ਸਨ, ਕੋ ਪਹਾਰੀ ਮਹਿਰ ਕੋ ਦੂਜਾ, ਜਹ ਤਹ ਕਰੂੰ ਆਪ ਕੀ ਪੂਜਾ। ਕਹਿਣ ਲੱਗੇ, ਸਤਿਗੁਰੂ ਜੀ ਕੌਣ ਇੱਥੇ ਪਹਾੜੀ ਹੈ, ਕੌਣ ਮੁਗਲ ਹੈ? ਮੈਂ ਤੇ ਜਿੱਥੇ ਕਿੱਥੇ ਆਪ ਜੀਆਂ ਦੇ ਦਰਸ਼ਨ ਕਰਦਾ ਹਾਂ, ਜਿੱਥੇ ਵੀ ਕਿੱਥੇ ਮੈਨੂੰ ਤੇ ਆਪ ਜੀਆਂ ਦੇ ਦਰਸ਼ਨ ਹੁੰਦੇ ਹਨ। ਤੇ ਜੇ ਜੰਗ ਦੇ ਮੈਦਾਨ ਦੇ ਵਿੱਚ ਆਪ ਜੀ ਮੇਰੇ ਪਾਸੋਂ ਜਲ ਮੰਗੋਗੇ ਤੇ ਕੀ ਮੈਂ ਆਪ ਜੀਆਂ ਨੂੰ ਨਾ ਕਰ ਦਿਆਂ? ਕੀ ਮੈਂ ਆਪ ਜੀਆਂ ਨੂੰ ਜਲ ਨਾ ਛਕਾਵਾਂ? ਸਤਿਗੁਰੂ ਜੀ ਮੈਨੂੰ ਤੇ ਸਿੱਖਾਂ ਤੇ ਮੁਗਲਾਂ ਦੇ ਵਿੱਚ ਕੋਈ ਫਰਕ ਹੀ ਨਜ਼ਰ ਨਹੀਂ ਆਉਂਦਾ। ਸਤਿਗੁਰੂ ਗਰੀਬ ਨਵਾਜ ਤਰੁੱਠੇ ਹਨ ਤੇ ਭਾਈ ਕਨ੍ਹਈਆ ਜੀ ਨੂੰ ਕਹਿਣ ਲੱਗੇ, ਆਹ ਚੱਕੋ ਮਲਮ ਪੱਟੀ, ਤੇ ਅੱਜ ਤੋਂ ਤੁਸੀਂ ਜ਼ਖਮੀ ਹੋਏ ਜਿਹੜੇ ਸੂਰਮੇ ਹਨ ਉਹਨਾਂ ਦੀ ਮਲਮ ਪੱਟੀ ਵੀ ਕਰਨੀ ਹੈ। ਤੇ ਤੁੱਠ ਕਰਕੇ ਸਤਿਗੁਰੂ ਗਰੀਬ ਨਵਾਜ ਨੇ ਭਾਈ ਕਨ੍ਹਈਆ ਤੇ ਬਖਸ਼ਿਸ਼ ਕੀਤੀ ਤੇ ਉਹਨਾਂ ਤੋਂ ਇੱਕ ਪੰਥ ਚੱਲਿਆ ਜਿਹੜਾ ਨਾਮ ਹੈ ਸੇਵਾ ਪੰਥੀ। ਤੇ ਅੱਜ ਵੀ ਉਹ ਜਿਹੜੇ ਮਜ਼ਲੂਮਾਂ ਦੀ ਸੇਵਾ ਕਰਦੇ ਹਨ। ਸੋ ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਕਿਰਪਾ ਕਰਦੇ ਨੇ ਭਾਈ ਮਰਦਾਨਾ ਜੀ, ਜਿਹੜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਸਰੂਪ ਨੂੰ ਹਰ ਥਾਂ ਤੇ ਰਮਿਆ ਹੋਇਆ ਦੇਖਣਾ ਹੈ, ਹਰ ਇੱਕ ਜੀਵ ਦੇ ਵਿੱਚ ਪਰਮੇਸ਼ਰ ਨੂੰ ਦੇਖਣਾ ਹੈ, ਇਹ ਵੀ ਇੱਕ ਪ੍ਰਕਾਰ ਦੀ ਭਗਤੀ ਹੈ ਜਿਹੜੀ ਸਾਰਿਆਂ ਤੋਂ ਉੱਤਮ ਹੈ।
ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਬਿਨਾਂ ਦੂਜਾ ਕੋਈ ਹੈ ਹੀ ਨਹੀਂ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਦੂਸਰ ਨਾਹਿ। ਜਦੋਂ ਪਰਮੇਸ਼ਰ ਤੋਂ ਬਿਨਾਂ ਕੋਈ ਦੂਸਰਾ ਹੈ ਹੀ ਨਹੀਂ ਤੇ ਮੰਦਾ ਕਿਸ ਨੂੰ ਕਹਿਣਾ ਕਰੀਏ। ਇਸ ਤਰ੍ਹਾਂ ਦੀ ਭਾਵਨਾ ਆਪਣੇ ਹਿਰਦੇ ਵਿੱਚ ਧਾਰਨ ਕਰਨ ਵਾਲਾ ਵੀ ਇੱਕ ਭਗਤ ਹੈ। ਇਹ ਵੀ ਇੱਕ ਪ੍ਰਕਾਰ ਦੀ ਭਗਤੀ ਹੈ।
ਇਹ ਬਿਧ ਹੈ ਸੂਛਮ ਕਰ ਵਰਨੀ, ਏਕ ਪਰਾਪਤ ਜਾਹੀ।
ਤੇ ਸਤਿਗੁਰੂ ਜੀ ਕਹਿਣ ਲੱਗੇ, ਇਹ ਅਸੀਂ ਤੁਹਾਨੂੰ ਸੰਖੇਪ ਦੇ ਵਿੱਚ ਵਰਣਨ ਕੀਤੀਆਂ ਹਨ, ਦੱਸਣਾ ਕੀਤੀਆਂ ਨੇ, ਤੇ ਇਹਨਾਂ ਦੇ ਵਿੱਚੋਂ ਜੇ ਕਿਸੇ ਨੂੰ ਇੱਕ ਪ੍ਰਕਾਰ ਦੀ ਭਗਤੀ ਵੀ ਪ੍ਰਾਪਤ ਹੋ ਜਾਵੇ, ਕੁਲ ਸਮੇਤ ਤਰਹਿ ਭਵ ਸਾਗਰ।
ਕੁਲ ਸਮੇਤ ਤਰਹਿ ਭਵ ਸਾਗਰ, ਅਵਰ ਤਰੈ ਤਿਹ ਸੰਗਾ।
ਸਤਿਗੁਰੂ ਜੀ ਕਿਰਪਾ ਕਰਦੇ ਹਨ, ਕਹਿਣ ਲੱਗੇ ਭਾਈ ਮਰਦਾਨਾ ਜੀ, ਜੇ ਇਹਨਾਂ 9 ਪ੍ਰਕਾਰ ਦੀ ਭਗਤੀ ਦੇ ਵਿੱਚੋਂ ਕਿਸੇ ਨੂੰ ਇੱਕ ਪ੍ਰਕਾਰ ਦੀ ਭਗਤੀ ਵੀ ਪ੍ਰਾਪਤ ਹੋ ਜਾਵੇ ਤੇ ਉਹ ਮਨੁੱਖ ਆਪਣੇ ਕੁਲ ਦੇ ਸਮੇਤ ਭਵ ਸਾਗਰ ਤੋਂ ਤਰ ਜਾਂਦਾ ਹੈ। ਫਿਰ ਉਸ ਦੀ ਜਿਹੜੀ ਸੰਗਤ ਕਰਨ ਵਾਲੇ ਹਨ, ਉਸ ਦੇ ਸੰਗੀ ਹਨ, ਸਾਥੀ ਹਨ, ਉਸ ਦੀ ਸੰਗਤ ਕਰਨ ਕਰਕੇ ਉਹਨਾਂ ਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ, ਉਧਾਰ ਹੋ ਜਾਂਦਾ ਹੈ।
ਭਗਤ ਕਰਤ ਮਾਇਆ ਨਹਿ ਮੋਹ ਹੈ, ਰਚ ਹੈ ਹਰ ਕੇ ਰੰਗਾ।
ਪਰਮੇਸ਼ਰ ਦੀ ਭਗਤੀ ਕਰਦਿਆਂ ਉਹਨਾਂ ਨੂੰ ਮਾਇਆ ਨਹੀਂ ਲੱਗਦੀ, ਮਾਇਆ ਮੋਹਿਤ ਨਹੀਂ ਕਰਦੀ ਹੈ, ਮਾਇਆ ਦਾ ਮੋਹ ਨਹੀਂ ਲੱਗਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਰੰਗ ਦੇ ਵਿੱਚ ਭਿੱਜੇ ਰਹਿੰਦੇ ਹਨ, ਪ੍ਰੇਮ ਦੇ ਵਿੱਚ ਭਿੱਜੇ ਰਹਿੰਦੇ ਹਨ।
ਸ਼ਲੋਕਾ ਛੰਦ। ਮਰਦਾਨਾ ਸੁਨ ਕਰਤਬੈ, ਪਦ ਪਰ ਧਾਰ ਲਿਲਾਰ ਲਿਆਵੈ।
ਭਾਈ ਮਰਦਾਨਾ ਜੀ ਜਦੋਂ ਇਹ ਬਚਨ ਸੁਣੇ ਤੇ ਸੁਣ ਕਰਕੇ ਸਤਿਗੁਰੂ ਜੀ ਨੂੰ ਕਹਿਣ ਲੱਗੇ, ਸਤਿਗੁਰੂ ਜੀ ਦੇ ਚਰਨਾਂ ਕਮਲਾਂ ਤੇ ਆਪਣਾ ਮੱਥਾ ਰੱਖ ਕਰਕੇ ਸੀਸ ਨਿਵਾ ਕਰਕੇ ਕਹਿਣ ਲੱਗੇ ਹਨ,
ਸਤ ਬਚਨ ਤੁਮ ਕਹਿਤ ਹੋ, ਜੇ ਭਵ ਕੇ ਦੁਖ ਦਾਰ ਮਿਟਾਵੈ।
ਸਤਿਗੁਰੂ ਗਰੀਬ ਨਵਾਜ, ਤੁਸੀਂ ਸੱਤ ਬਚਨ ਕਹਿੰਦੇ ਹੋ ਜਿਹੜੇ ਕਿ ਆਪ ਜੀ ਆਪਣੇ ਭਗਤਾਂ ਦੇ ਦੁੱਖਾਂ ਨੂੰ, ਦਰਿਦਰਾਂ ਨੂੰ ਮਿਟਾਉਣ ਵਾਲੇ ਹੋ, ਕੱਟਣ ਵਾਲੇ ਹੋ। ਇਹ ਸਤਿਗੁਰੂ ਗਰੀਬ ਨਵਾਜ ਆਪ ਜੀ ਸੱਤ ਬਚਨ ਕਹਿਣਾ ਕਰਦੇ ਹੋ।
ਦੁਵਈਆ ਛੰਦ। ਇਤਨੇ ਮਹਿ ਲਾਲੋ ਤਹ ਆਵਾ, ਇਹ ਬਿਧ ਕਹਿਓ ਸੁਨਾਈ।
ਇੰਨੇ ਸਮੇਂ ਨੂੰ ਭਾਈ ਲਾਲੋ ਜੀ ਚੱਲ ਕਰਕੇ ਉੱਥੇ ਆਏ ਹਨ ਤੇ ਆ ਕਰਕੇ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਹਨ,
ਅਚਵਹ ਅਸਨ ਚਲੋ ਸ੍ਰੀ ਨਾਨਕ, ਦੁਖ ਕੁੰਚਰ ਮ੍ਰਿਗਰਾਈ।
ਹੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਆਪ ਜੀ ਆਪਣੇ ਸੇਵਕਾਂ ਦੇ ਦੁੱਖ ਰੂਪੀ ਹਾਥੀ ਨੂੰ ਮਾਰਨ ਵਾਸਤੇ ਸ਼ੇਰ ਦੀ ਨਿਆਈ ਹੋ। ਆਪ ਜੀ ਕਿਰਪਾ ਕਰੋ, ਉੱਠੋ, ਘਰ ਦੇ ਵਿੱਚ ਚੱਲਣਾ ਕਰੋ ਤੇ ਚੱਲ ਕਰਕੇ ਭੋਜਨ ਛਕਣਾ ਕਰੋ।
ਭਵ ਬੰਧਨ ਪਨੰਗ ਜੇ ਗਰਸੇ, ਬੈਨ ਤੇ ਹੋ ਤਿਨ ਕੋ।
ਆਪ ਜੀ ਜਿਹੜੇ ਭਾਵ ਸੰਸਾਰ ਦੇ ਵਿੱਚ ਜਿਹੜੇ ਜੀਵ ਸੱਪ ਦੇ ਵਾਂਗ ਸੱਪ ਦੇ ਗ੍ਰਸੇ ਹੋਏ ਹਨ, ਕਾਲ ਰੂਪੀ ਸੱਪ ਦੇ ਗ੍ਰਸੇ ਹੋਏ ਹਨ, ਪਾਪਾਂ ਰੂਪੀ ਸੱਪ ਦੇ ਗ੍ਰਸੇ ਹੋਏ ਹਨ। ਉਸ ਕਾਲ ਰੂਪੀ ਸੱਪ ਨੂੰ ਮਾਰਨ ਵਾਸਤੇ, ਪਾਪ ਰੂਪੀ ਸੱਪ ਨੂੰ, ਕਲਯੁਗ ਰੂਪੀ ਸੱਪ ਨੂੰ ਮਾਰਨ ਵਾਸਤੇ ਆਪ ਜੀ ਗਰੁੜ ਦੀ ਨਿਆਈ ਹੋ।
ਕਰ ਕਿਰਤਾਰਥ ਮੁਝ ਕਰੁਣਾ ਕਰ, ਆਨਨ ਪਾਏ ਅਸਨ ਕੋ।
ਤੇ ਕਹਿਣ ਲੱਗੇ, ਸਤਿਗੁਰੂ ਗਰੀਬ ਨਵਾਜ, ਆਪ ਜੀ ਮੇਰੇ ਉੱਪਰ ਕਰੁਣਾ ਕਰੋ, ਮੇਰੇ ਉੱਪਰ ਕਿਰਪਾ ਕਰਨਾ ਕਰੋ ਤੇ ਮੇਰੇ ਉੱਪਰ ਕਿਰਪਾ ਕਰਕੇ ਆਪ ਜੀ ਮੇਰੇ ਘਰ ਦੇ ਵਿੱਚ ਚੱਲ ਕਰਕੇ ਤੇ ਆਪਣੇ ਮੁਖ ਦੇ ਵਿੱਚ ਭੋਜਨ ਪਾ ਕਰਕੇ ਤੇ ਮੈਨੂੰ ਨਿਹਾਲ ਕਰਨਾ ਕਰੋ, ਮੈਨੂੰ ਮੇਰੀ ਇਹ ਜੋ ਸੇਵਾ ਹੈ ਆਪ ਦੀ ਪ੍ਰਵਾਨ ਕਰਨਾ ਕਰੋ ਤੇ ਮੈਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਆਪ ਜੀ ਇਸ ਪ੍ਰਕਾਰ ਸਤਿਗੁਰੂ ਗਰੀਬ ਨਵਾਜ ਨੂੰ ਚੱਲ ਕਰਕੇ ਜਿਵੇਂ ਭਾਈ ਲਾਲੋ ਜੀ ਦੇ ਘਰ ਦੇ ਵਿੱਚ ਜਾਂਦੇ ਹਨ ਜਾਂ ਉੱਥੇ ਹੀ ਰਹਿੰਦੇ ਹਨ, ਜਿਸ ਪ੍ਰਕਾਰ ਵੀ ਅੱਗੇ ਪ੍ਰਸੰਗ ਆਉਂਦੇ ਹਨ, ਜਿਵੇਂ ਭਾਈ ਲਾਲੋ ਜੀ ਤੇ ਭਾਈ ਮਲਕ ਭਾਗੋ ਦੀ ਰੋਟੀ ਦਾ ਸਤਿਗੁਰੂ ਜੀ ਦੀ ਨਿਚੋੜ ਕੱਢਣਾ ਕਰਦੇ ਹਨ, ਉਹ ਸਾਰੀ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੇ ਖਿਮਾ ਅਗਾਂਹ ਤੋਂ ਸਤਿਗੁਰੂ ਗਰੀਬ ਨਵਾਜ ਬਖਸ਼ਣਹਾਰ ਬਖਸ਼ ਲੈਣ।
ਭਵ ਬੰਧਨ ਪਨੰਗ ਜੇ ਕਰਸੇ ਬੈਨਤੀ ਹੋ ਤਿਨ ਕੋ, ਕਰ ਕਰਤਾਰਥ ਮੁਝ ਕਰੁਣਾ ਕਰ, ਆਨਨ ਪਾਏ ਅਸਨ ਕੋ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ।
ਹੇ ਦਿਆਲ ਲਾਲ ਪ੍ਰਾਨ
ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਮਹਾਕੂਪ ਅੰਧ ਭਿਆਨ ਨਾਨਕ ਪਾਰ ਉਤਾਰ।
ਮੋਹਿ ਮਾਇਆ ਧਾਰ, ਨਾਨਕ ਪਾਰ ਉਤਾਰ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ।
ਕਿਰਪਾ ਨਿਧ ਦਿਆਲ, ਕਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੈ ਪਾਰ, ਜੋ ਸ਼ਰਧਾ ਕਰ ਸੇਵ ਦੇ ਪਾਰ ਉਤਾਰਨ,
ਚੜੇ ਸੋ ਤਰੈ ਪਾਰ, ਜੋ ਸ਼ਰਧਾ ਕਰ ਸੇਵਦੇ ਪਾਰ ਉਤਾਰਨ ਹਾਰ।
ਜੋ ਸ਼ਰਧਾ ਕਰ ਸੇਵ ਦੇ ਪਾਰ ਉਤਾਰਨ ਹਾਰ।
ਪਾਰ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।